ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਧੰਦੜੇ ਕੁਲਾਹ ਚਿਤ ਨ ਆਵੈ ਹੇਕੜੋ, ਨਾਨਕ ਸੇਈ ਤਨ ਫੁਟਨ ਜਿਨਾ ਸਾਈ ਵਿਸਰੈ। ਮਹੱਲਾ ਪੰਜਵਾ। ਪ੍ਰੇਤਹੁ ਕੀ ਤੋਨ ਦੇਵਤਾ।
ਨਹੀਂ, ਪ੍ਰੀਤਹੁ ਕੀਤੋਨ ਦੇਵਤਾ, ਪ੍ਰੀਤਹੁ ਕੀਤੋਨ ਦੇਵਤਾ।
ਪ੍ਰੇਤਹੁ ਕੀ ਤੋਨ ਦੇਵਤਾ ਤਿਨ ਕਰਣੈ ਹਾਰੇ, ਸਭੇ ਸਿੱਖ ਉਬਾਰਿਅਨ ਪ੍ਰਭ ਕਾਜ ਸਵਾਰੇ। ਨਿੰਦਕ ਪਕੜ ਪਛਾੜਿਅਨ ਝੂਠੇ ਦਰਬਾਰੇ।
ਪ੍ਰਭ ਕਾਜ ਸਵਾਰੇ, ਪਿੱਛੇ ਪੰਕਤੀ ਆਈ ਹੈ, ਸਭੇ ਸਿੱਖ ਉਬਾਰਿਆਨ ਪ੍ਰਭ ਕਾਜ ਸਵਾਰੇ, ਨਿੰਦਕ ਪਕੜ ਪਛਾੜਿਆਨ ਝੂਠੇ ਦਰਬਾਰੇ।
ਨਾਨਕ ਕਾ ਪ੍ਰਭ ਵੱਡਾ ਹੈ।
ਹਾਂ, ਨਾਨਕ ਕਾ ਪ੍ਰਭ ਵੱਡਾ ਹੈ।
ਆਪ ਸਾਜ ਸਵਾਰੇ। ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹਿ।
ਪ੍ਰਭ ਬੇਅੰਤ ਕਿਛ ਅੰਤ ਨਾਹੀ।
ਸਭ ਤਿਸੈ ਕਰਨਾ। ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਨਾ।
ਜੀਆਂ ਕਾ ਪਰਣਾ।
ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਨਾ।
ਨਾਣੇ ਲਾ ਕੇ ਭਰਣਾ, ਭੋਖਣਾ, ਕਰਨਾ।
ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਨਾ।
ਤੂੰ ਇਹਨਾਂ ਨਾਣੇ ਦੀ ਜਿਹੜੇ ਨਾ ਖੁੱਲੀ ਆਵਾਜ਼ ਕਰਿਆ ਕਰੋ। ਭਰਣ, ਪੋਖਣ, ਕਰਨਾ।
ਹਸਤ ਦੇ ਪ੍ਰਤਪਾਲ ਦਾ ਭਰਨ ਪੋਖਣ ਕਰਨਾ। ਮਿਹਰਬਾਨ ਬਖਸ਼ਿੰਦ ਆਪ।
ਜਿੱਥੇ ਲਾਂ ਹੋਵੇ ਉੱਥੇ ਮਿਹਰਬਾਨ, ਜਿੱਥੇ ਸਿਹਾਰੀ ਹੋਵੇ ਉੱਥੇ ਛੇਤੀ ਮਿਹਰਬਾਨ।
ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਣਾ। ਜੋ ਤੁਧ ਭਾਵੈ ਸੋ ਭਲਾ।
ਜੋ ਤੁਧ ਭਾਵੈ ਸੋ ਭਲਾ।
ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸਰਣਾ।
ਸ਼ਲੋਕ ਮਹੱਲਾ ਪੰਜਵਾ। ਤਿੰਨਾ ਭੁਖ ਨਾ ਕਾ ਰਹੀ, ਜਿਸ ਦਾ ਪ੍ਰਭ ਹੈ ਸੋਇ।
ਹਾਂਜੀ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿੰਨਾ ਭੁੱਖ ਨਾ ਕਾ ਰਹੀ, ਤਿੰਨਾ ਭੁੱਖ ਨਾ ਕਾ ਰਹੀ, ਇੱਥੇ ਵਿਸਰਾਮ। ਜਿਸ ਦਾ ਪ੍ਰਭ ਹੈ ਸੋਈ।
ਨਾਨਕ ਚਰਣੀ ਲੱਗਿਆ ਉਧਰੈ ਸਭੋ ਕੋਇ। ਮਹੱਲਾ ਪੰਜਵਾ। ਜਾਚਿਕ ਮੰਗੈ ਨਿਤ ਨਾਮ।
ਜਾਚਕ ਮੰਗੈ ਨਿਤ ਨਾਮ।
ਜਾਚਿਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ।
ਸਾਹਿਬ ਕਰੇ ਕਬੂਲ।
ਜਾਚਿਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ। ਨਾਨਕ ਪਰਮੇਸ਼ਰ ਜਜਮਾਨ, ਤਿਸਹਿ ਭੁਖ ਨਾ ਮੂਲ। ਪੌੜੀ। ਮਨ ਰਤਾ ਗੋਵਿੰਦ ਸੰਗ, ਸੱਚ ਭੋਜਨ ਜੋੜੇ। ਪ੍ਰੀਤ ਲੱਗੀ ਹਰ ਨਾਮ ਸਿਓ, ਏ ਹਸਤੀ ਘੋੜੇ।
ਹਾਂ, ਇਹ ਵੱਖਰਾ ਪਾਠ ਹੀ ਕਰਨਾ, ਇਹ ਹਸਤੀ ਇਕੱਠਾ ਨਹੀਂ ਕਹਿ ਦੇਣਾ, ਇਹ ਵੀ ਨਹੀਂ ਕਹਿਣਾ, ਇਹ ਪੋਲਾ ਹੀ ਬੋਲਣਾ, ਇਹ ਹਸਤੀ ਘੋੜੇ।
ਰਾਜ ਮਿਲਖ ਖੁਸ਼ੀਆ ਘਣੀ, ਧਿਆਏ ਮੁਖ ਨਾ ਮੋੜੇ। ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਨਾਨਕ ਮਨ ਤਨ ਚਾਉ ਏਹੁ, ਨਿਤ ਪ੍ਰਭ ਕੋ ਲੋੜੇ। ਸੁਧ ਕੀਚੇ।
ਹਾਂਜੀ, ਇਹ ਜਿਹੜਾ ਸੁੱਧ ਕੀਚੇ ਪਦ ਹੈ, ਇਹ ਉਚਾਰਨ ਕਰਨਾ ਹੈ, ਬਾਣੀ ਹੈ। ਯਾਨੀ ਇਹ ਜਿਹੜੇ ਸਤਿਗੁਰਾਂ ਦੀ ਬਾਣੀ ਹੈ, ਸਤਿਗੁਰਾਂ ਦੇ ਜਿਹੜੇ ਬਚਨ ਹਨ, ਇੱਥੇ ਮਹਾਰਾਜ ਨੇ ਲਿਖ ਦਿੱਤਾ ਵੀ ਇਹ ਸੁੱਧ ਕੀਤੇ ਹੋਏ ਹਨ, ਸੁੱਧ ਹਨ। ਕਈ ਕਹਿੰਦੇ ਸਾਨੂੰ ਹੁਕਮ ਕੀਤਾ ਵੀ ਤੁਸੀਂ ਸੁੱਧ ਕਰ ਲਓ। ਇਸ ਤਰ੍ਹਾਂ ਨਹੀਂ ਮਹਾਰਾਜ ਨੇ ਕਿਹਾ, ਆਪਣੇ ਕੋਲ ਕੀ ਮੱਤ ਹੈ, ਆਪਾਂ ਤਾਂ ਭੁੱਲਣ ਹਾਰ ਆ, ਖਿਨ ਖਿਨ ਕਰਕੇ ਔਗਣ ਯਾਰ। ਮਹਾਰਾਜ ਇੱਥੇ ਸੰਪਰਦਾਈ ਅਰਥ ਇਹ ਕਰਦੇ ਹਨ ਵੀ ਇਹ ਬਾਣੀ ਸੁੱਧ ਕੀਤੀ ਹੋਈ ਹੈ ਤੇ ਸੁੱਧ ਕਰਕੇ ਪੜੋ ਅਤੇ ਸੁੱਧ ਕਰਕੇ ਇਹਦਾ ਆਪਣੇ ਅੰਦਰ ਸੁੱਧ ਕਰੋ, ਆਪਣੇ ਅੰਦਰ ਨੂੰ ਵੀ। ਹਾਂਜੀ, ਇਹ ਅਰਥ ਹਨ ਇਸ ਦੇ, ਕਿਉਂ ਪੜਨਾ ਹੈ।
ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਗੁਰ ਪ੍ਰਸਾਦ। ਗੌੜੀ ਗੁਆਰੇ ਰੀ ਸ੍ਰੀ ਕਬੀਰ ਜੀਓ ਕੇ ਚੌਪ ਦੇ। ਅਬ
ਨੇ 14 ਇਹ ਉਚਾਰਨ ਕਰਨਾ, ਚੌਪ ਦੇ 14,
ਗੌੜੀ ਗੁਆਰੇ ਰੀ
ਯਾਨੀ 14 ਚੌਪ ਦੇ ਆਉਣਗੇ।
ਸ੍ਰੀ ਕਬੀਰ ਜੀਓ ਕੇ ਚੌਪ ਦੇ 14। ਅਬ ਮੋਹਿ ਜਲਤ RAM ਜਲ ਪਾਇਆ।
ਅਬ ਮੋਹਿ ਜਲਤ, ਅਬ ਮੋਹਿ ਜਲਤ, ਇੱਥੇ ਵਿਸਰਾਮ, RAM ਜਲ ਪਾਇਆ।
ਅਬ ਮੋਹ ਜਲਤ RAM ਜਲ ਪਾਇਆ, RAM ਉਦਕ ਤਨ ਜਲਤ ਬੁਝਾਇਆ। ਰਹਾਉ।
ਹਾਂ, ਤਨ ਜਲਤ ਬੁਝਾਇਆ।
ਮਨ ਮਾਰਨ ਕਾਰਨ ਬਣ ਜਾਈਐ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਮਾਰਨ ਕਾਰਨ, ਇੱਥੇ ਵਿਸਰਾਮ ਲਾਉਣਾ ਹੈ। ਬਨ ਜਾਈਐ।
ਮਨ ਮਾਰਨ ਕਾਰਨ ਬਣ ਜਾਈਐ, ਸੋ ਜਲ ਬਿਨ ਭਗਵੰਤ ਨ ਪਾਈਐ।
ਹਾਂ, ਇਹ ਵੀ ਵਿਸਰਾਮ। ਸੋ ਜਲ ਬਿਨ ਭਗਵੰਤ ਨਾ ਪਾਈਐ।
ਜਿਹ ਪਾਵਕ ਸੁਰ ਨਰ ਹੈ ਜਾਰੇ, RAM ਉਦਕ ਜਨ ਜਲਤ ਉਬਾਰੇ। ਭਵ ਸਾਗਰ ਸੁਖ ਸਾਗਰ ਮਾਹੀ, ਪੀਵ ਰਹੇ ਪੀਵ ਰਹੇ ਜਲ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਪੀਵ ਰਹੇ ਜਲ ਨਿਖੁੱਟਤ ਨਾਹੀ। ਨਿਖੁੱਟਤ ਪਦ ਜਿਹੜਾ ਹੈ, ਇਹ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਪੀਵ ਰਹੇ ਜਲ ਨਿਖੁੱਟਤ ਨਾਹੀ। ਕਹਿ ਕਬੀਰ ਭਜ ਸਾਰੰਗ ਪਾਣੀ, RAM ਉਦਕ ਮੇਰੀ ਤਿਖਾ ਬੁਝਾਨੀ।
ਗੌੜੀ ਕਬੀਰ ਜੀ।
ਬੁਝਾਨੀ ਨਾ।
ਹਾਂ, ਦਰਮਿਆਨਾ ਮੇਰੀ ਤਿਖਾ ਬੁਝਾਨੀ।
ਗੌੜੀ ਕਬੀਰ ਜੀ। ਮਾਧੋ ਜਲ ਕੀ ਪਿਆਸ ਨ ਜਾਏ, ਜਲ ਮਹਿ ਅਗਨ ਉਠੀ ਅਧਿਕਾਇ।
ਜਲ ਮਹਿ ਅਗਨ ਉੱਠੀ ਆਦ ਕਾਇ।
ਰਹਾਉ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮਹਿ ਰਹੋ ਜਲ ਹੈ ਬਿਨ ਖੀਨ। ਤੂੰ ਪਿੰਜਰ ਹਉ ਸੂਅਟਾ ਤੋਰ।
ਹਾਂ, ਸੁਅਟਾ ਉਚਾਰਨ ਕਰਨਾ ਹੈ, ਪੋਲਾ ਹੀ ਬੋਲਣਾ, ਸੁਅਟਾ ਨਹੀਂ ਕਹਿਣਾ। ਤੂੰ ਪਿੰਜਰ ਹੋ ਸੁਅਟਾ ਤੋਰ।
ਜਾਮ ਮੰਜਾਰ ਕਹਾ ਕਰੈ ਮੋਰ।
ਹਾਂ, ਮੰਜਾਰ ਜਿਹੜਾ ਪਦ ਹੈ ਕੱਸ ਕੇ ਬੋਲਣਾ ਹੈ, ਮੰਜਾਰ ਨਹੀਂ। ਜਾਮ ਮੰਜਾਰ ਕਹਾ ਕਰੈ ਮੋਰ।
ਤੂੰ ਤਰਵਰ ਹਉ ਪੰਖੀ ਆਹਿ, ਮੰਦ ਭਾਗੀ ਤੇਰੋ ਦਰਸ਼ਨ ਨਾਹਿ। ਤੂੰ ਸਤਿਗੁਰ ਹਉ ਨੌਤਨ ਚੇਲਾ।
ਹਾਂ, ਨੌਤਨ ਜਿਹੜਾ ਪਾਠ ਹੈ ਨਾ, ਇਹ ਇਕੱਠਾ ਹੀ ਪਾਠ ਹੈ। ਤੂੰ ਸਤਿਗੁਰ ਹੋ ਨੌਤਨ ਚੇਲਾ, ਕਿ ਨਵਾਂ ਨਵਾਂ ਮੈਂ ਚੇਲਾ ਹਾਂ।
ਤੂੰ ਸਤਿਗੁਰ ਹਉ ਨੌਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ।
ਹਾਂ, ਬੇਲਾ ਪੋਲਾ ਹੀ ਬੋਲਣਾ।
ਗੌੜੀ ਕਬੀਰ ਜੀ। ਜਬ ਹਮ ਏਕੋ ਏਕ ਕਰ ਜਾਣਿਆ।
ਜਬ ਹਮ, ਇੱਥੇ ਵਿਸਰਾਮ ਹੈ, ਏਕੋ ਏਕ ਕਰ ਜਾਣਿਆ।
ਤਬ ਲੋਗਹਿ ਕਾਹੇ ਦੁਖ ਮਾਨਿਆ, ਹਮ ਅਪੱਤਹਿ ਆਪਣੀ ਪਤ ਖੋਈ।
ਹਾਂ, ਅਪਤਹ ਨਹੀਂ ਕਹਿਣਾ, ਇਹ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਹਮ ਅਪਤਹ, ਇੱਥੇ ਵਿਸਰਾਮ ਹੈ। ਆਪਣੀ ਪਤ ਖੋਈ।
ਹਮਰਾ ਖੋਜ ਪਰਹ ਮਤ ਕੋਈ। ਰਹਾਵ। ਹਮ ਮੰਦੇ ਮੰਦੇ ਮਨ ਮਾਹੀ, ਸਾਜ ਪਾਤ ਕਾਹੂ ਸਿਉ ਨਾਹੀ। ਪਤ ਅਪਤ ਤਾ ਕੀ ਨਹੀਂ ਲਾਜ।
ਇਹ ਜਿਹੜਾ ਪਤ ਅਪਤ ਜਿਹੜੇ ਪਦ ਹਨ, ਇਹ ਦਰਮਿਆਨੇ ਜੇ ਉਚਾਰਨ ਕਰਨੇ ਹਨ, ਨਾ ਬਹੁਤਾ ਕੱਸ ਕੇ ਨਾ ਬਹੁਤੇ ਪੋਲੇ, ਦਰਮਿਆਨਾ ਦਾ ਉਚਾਰਨ ਕਰਨਾ ਹੈ। ਪਤ ਅਪਤ ਤਾ ਕੀ ਨਹੀਂ ਲਾਜ।
ਤਬ ਜਾਣਹੁਗੇ ਜਬ ਉਗਰੈ ਗੋ ਪਾਜ।
ਹਾਂਜੀ, ਇਹ ਵੀ ਪਾਠ ਧਿਆਨ ਨਾਲ ਬੋਲਣਾ ਹੈ। ਤਬ ਜਾਣੋਗੇ ਜਬ ਉਗਰੈ ਗੋ, ਜਬ ਉਗਰੈ ਗੋ ਪਾਜ, ਯਾਨੀ ਥੋੜਾ ਜਿਹਾ ਕੱਸ ਕੇ ਬੋਲਣਾ ਹੈ ਤੇ ਘੱਗਾ ਵਿੱਚ ਬੋਲਣਾ ਹੈ।
ਕਹੁ ਕਬੀਰ ਪਤ ਹਰ ਪਰਵਾਨ, ਸਰਬ ਤਿਆਗ ਭਜ ਕੇਵਲ RAM।
ਗੌੜੀ ਕਬੀਰ ਜੀ। ਨਗਨ ਫਿਰਤ ਜੋ ਪਾਈਐ ਜੋਗ, ਬਾਨ ਕਾ ਮਿਰਗ ਮੁਕਤ ਸਭ ਹੋਗ। ਕਿਆ ਨਾਗੇ ਕਿਆ ਬਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਰਹਾਉ। ਮੂਡ ਮੁੰਡਾਏ ਜੋ ਸਿੱਧ ਪਾਈ। ਪਹਿਲਾ ਮੂਡ ਪਦ ਹੈ, ਦੂਜਾ ਟਿੱਪੀ ਲੱਗੀ ਹੋਈ ਹੈ ਮੁੰਡਾਏ, ਧਿਆਨ ਨਾਲ ਉਚਾਰਨ ਕਰਨਾ, ਮੂੰਡ ਨਹੀਂ ਕਹਿਣਾ। ਮੂਡ ਮੁੰਡਾਏ ਜੋ ਸਿੱਧ ਪਾਈ। ਮੁਕਤੀ ਭੇੜ ਨਾ ਗਈਆ ਕਾਈ। ਬਿੰਦ ਰਾਖ ਜੋ ਤਰੀਐ ਭਾਈ। ਖੁਸਰੈ ਕਿਉ ਨਾ ਪਰਮਗਤ ਪਾਈ। ਇਹ ਵਿਸਰਾਮ ਖੁਸਰੈ, ਇੱਥੇ ਵਿਸਰਾਮ ਲਾਉਣਾ ਹੈ। ਖੁਸਰੈ ਕਿਉ ਨਾ ਪਰਮਗਤ ਪਾਈ। ਕਹੋ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨ ਗਤ ਪਾਈ।
ਗੌੜੀ ਕਬੀਰ ਜੀ। ਸੰਧਿਆ ਪ੍ਰਾਤ ਇਸਨਾਨ ਕਰਾਹੀ।
ਇਹ ਥੱਲੇ ਜਿਹੜਾ ਹੇਠਾ ਸੱਸੇ ਦੇ ਹੈ ਨਾ, ਇਹ ਨੰਨਾ ਉਚਾਰਨ ਕਰਨਾ ਹੈ, ਇਸਨਾਨ ਕਰਾਹੀ।
ਸੰਧਿਆ ਪ੍ਰਾਤ ਇਸਨਾਨ ਕਰਾਹੀ, ਜਿਉ ਭਏ ਦਾਦੁਰ ਪਾਣੀ ਮਾਹੀ। ਜੋ ਪੈ RAM
ਜੋ ਪੈ,
ਜੋ ਪੈ RAM RAM ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ। ਰਹਾਉ।
ਕਾਇਆ ਰਤ ਬਹੁ ਰੂਪ ਰਚਾਹੀ।
ਰਤ, ਕਾਇਆ ਰਤ ਬਹੁ ਰੂਪ ਰਚਾਹੀ। ਬਹੁ ਰੂਪ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ।
ਕਾਇਆ ਰਤ ਬਹੁ ਰੂਪ ਰਚਾਹੀ, ਤਿਨ ਕੋ ਦਇਆ ਸੁਪਨੈ ਭੀ ਨਾਹੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੇਨ ਕਉ ਦਇਆ ਸੁਪਨੈ ਭੀ ਨਾਹੀ।
ਤਿਨ ਕੋ ਦਇਆ ਸੁਪਨੈ ਭੀ ਨਾਹੀ। ਚਾਰ ਚਰਨ ਕਹੈ ਬਹੁ ਆਗਰ।
ਬਹੁ ਕਹੈ ਬਹੁ ਆਗਰ।
ਚਾਰ ਚਰਨ ਕਹੈ ਬਹੁ ਆਗਰ, ਸਾਧੂ ਸੁਖ ਪਾਵਹਿ ਕਲ ਸਾਗਰ।
ਸਾਧੂ ਸੁਖ ਪਾਵਹਿ ਕਾਲ ਸਾਗਰ।
ਸਾਧੂ ਸੁਖ ਪਾਵਹਿ ਕਲ ਸਾਗਰ। ਕਹੁ ਕਬੀਰ ਚਾਰ ਚਰਨ ਕਹੈ ਬਹੁ ਆਗਰ, ਸਾਧੂ ਸੁਖ ਪਾਵਹਿ ਕਲ ਸਾਗਰ। ਕਹੋ ਕਬੀਰ ਬਹੁ ਕਾਇ ਕਰੀਜੈ, ਸਰਬ ਸੋ ਛੋੜ।
ਸਰਬਸ ਛੋੜ ਪਾਠ ਇਕੱਠਾ ਹੀ ਹੈ, ਸਰਬਸ ਛੋੜ।
ਸਰਬ ਸੋ ਛੋੜ ਮਹਾਰਸ ਪੀਜੈ।
ਕਬੀਰ ਜੀ ਗੌੜੀ। ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨ ਚਤੁਰਭੁਜ ਪਾਈਐ।
ਚਤੁਰਾਈ ਇੱਥੇ ਵਿਸਰਾਮ ਲਾ ਦੇਣਾ। ਚਤੁਰਾਈ ਨਾ ਚਤੁਰਭੁਜ ਪਾਈਐ।
ਰਹਾਉ। ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਅਹੰਕਾਰ। ਕਰਮ ਕਰਤ ਬਧੇ ਅਹੰਮੇਵ।
ਬਦੇ, ਇਹ ਬੱਦੇ ਨਹੀਂ ਕਹਿਣਾ, ਪੋਲਾ ਹੀ ਉਚਾਰਨ ਕਰਨਾ ਹੈ। ਕਰਮ ਕਰਤ ਬਦੇ ਅਹੰਮੇਵ।
ਕਰਮ ਕਰਤ ਬਧੇ ਅਹੰਮੇਵ, ਮਿਲ ਪਾਥਰ ਕੀ ਕਰਹੀ ਸੇਵ। ਕਹੁ ਕਬੀਰ ਭਗਤ ਕਰ ਪਾਇਆ, ਭੋਲੇ ਭਾਇ ਮਿਲੇ ਰਘੁਰਾਇਆ।
ਗੌੜੀ ਕਬੀਰ ਜੀ। ਗਰਭਵਾਸ ਮਹਿ ਕੁਲ ਨਹੀਂ ਜਾਤੀ।
ਹਾਂ, ਗਰਭਵਾਸ ਮਹਿ ਕੋਲ ਨਹੀਂ ਜਾਤੀ। ਕੋਲ ਪੋਲਾ ਬੋਲਣਾ, ਜਾਤੀ ਕਸ ਕੇ।
ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹ ਰੇ ਪੰਡਿਤ ਬਾਹਮਨ ਕਬ ਕੇ ਹੋਏ।
ਹਾਂ, ਕਹੋ ਰੇ ਪੰਡਿਤ, ਬਾਹਮਣ ਕਬ ਕੇ ਹੋਏ।
ਬਾਹਮਨ ਕਹਿ ਕਹਿ ਜਨਮ ਮਤ ਖੋਏ। ਰਹਾਉ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ।
ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ।
ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।